ਤਹਿਸੀਲ ਗੜਸ਼ੰਕਰ ਦੇ ਕਸਬਾ ਸੈਲਾ ਖੁਰਦ ਤੋਂ ਮੇਰੇ ਨਾਲ ਨੇ ਨੰਬਰਦਾਰ ਦਵਿੰਦਰ ਸਿੰਘ ਜੀ। ਇਹਨਾਂ ਦਾ ਬੇਟਾ ਪਿਛਲੇ ਦਿਨੀ ਦੁਬਈ ਵਿੱਚ ਗਿਆ ਸੀ, ਜੋ ਕਿ ਡਰਾਈਵਿੰਗ ਦਾ ਕੰਮ ਕਰਦਾ ਸੀ, ਤੇ ਉੱਥੇ ਇਨੋਸੈਂਟਲੀ ਇੱਕ ਐਕਸੀਡੈਂਟ ਹੋ ਜਾਂਦਾ ਵਾ ਤੇ ਉਸ ਦੇ ਵਿੱਚ ਉਸ ਬੱਚੇ ਨੂੰ ਕੁਝ ਉੱਥੇ ਦੇ ਨਿਯਮਾਂ ਕਾਨੂੰਨਾਂ ਅਨੁਸਾਰ ਸਜ਼ਾ ਹੋ ਜਾਂਦੀ ਆ, ਤੇ ਇਸ ਪਰਿਵਾਰ ਦੇ ਕੋਲ ਇੰਨੀ ਸਮਰੱਥਾ ਨਹੀਂ ਹੈ ਕਿ ਉਸ ਬਣਦੇ ਜੁਰਮਾਨੇ ਨੂੰ ਅਦਾ ਕਰ ਸਕਣ। ਸੋ ਪੂਰੀ ਗੱਲਬਾਤ ਕਰਦੇ ਹਾਂ ਦਵਿੰਦਰ ਜੀ ਨਾਲ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਸੀ। ਤਾਂ ਦਵਿੰਦਰ ਜੀ, ਆਪਣੇ ਬੇਟੇ ਦਾ ਪੂਰਾ ਨਾਮ ਤੇ ਉਸ ਨਾਲ ਕੀ ਕੀ ਘਟਨਾ ਵਾਪਰੀ, ਥੋੜਾ ਜਾਣਕਾਰੀ ਦੇਣਾ ਜੀ।
ਮੇਰਾ ਬੇਟਾ ਅੱਜ ਤੋਂ 7-8 ਮਹੀਨੇ ਪਹਿਲਾਂ ਦੁਬਈ ਗਿਆ ਸੀ। ਦੁਬਈ ਜਾ ਕੇ ਉਹਨੇ ਲਾਇਸੈਂਸ ਬਣਾ ਕੇ ਕੋਈ 2 ਕੁ ਮਹੀਨੇ ਪਹਿਲਾਂ ਉਹ ਗੱਡੀ ਚਲਾਉਣ ਲੱਗਿਆ। ਗੱਡੀ ਚਲਾਉਂਦਿਆਂ ਉਹਦਾ ਇੱਕ ਦਿਨ ਰਾਊਂਡ ਬੋਰਡ ਦੇ ਉੱਤੇ ਚੌਂਕ ਦੇ ਵਿੱਚ ਇੱਕ ਗੱਡੀ ਖਰਾਬ ਖੜ੍ਹੀ ਸੀ, ਉਹਦੇ ਵਿੱਚ ਇੱਕ ਬੰਦੇ ਨੇ ਬਾਹਰ ਜੰਪ ਕਰ ਦਿੱਤਾ, ਜਿਹਨੇ ਕਿ ਸਾਡੇ ਲੜਕੇ ਦੀ ਗੱਡੀ ਨਹੀਂ ਦੇਖੀ। ਇਸ ਕਰਕੇ ਉਹ ਪਿਛਲੇ ਟਾਇਰਾਂ ਥੱਲੇ ਆਉਣ ਕਰਕੇ ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪੁਲਿਸ ਨੇ ਮੇਰੇ ਬੇਟੇ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਅਤੇ ਉਹਨੂੰ ਕਿਹਾ, ਜਦੋਂ ਫੈਸਲਾ ਹੋਇਆ, ਕਾਜੀ ਨੇ ਫੈਸਲਾ ਸੁਣਾਇਆ ਕਿ 70,000 ਦਰਾਮ ਸਾਡੇ ਕਾਕੇ ਨੂੰ ਫਾਈਨ ਲਾਇਆ, ਜਿਹੜਾ ਕਿ 30% ਬਲੱਡ ਮਨੀ ਦਾ ਬਣਦਾ ਹੈ, ਜੋ ਕਿ ਬਿਨਾਂ ਕਸੂਰ ਕਰਕੇ ਹੈ। ਅਗਰ ਬੰਦਾ ਨਹੀਂ ਮਰਦਾ ਤਾਂ ਮੇਰੇ ਬੇਟੇ ਦਾ ਕੋਈ ਕਸੂਰ ਨਹੀਂ ਸੀ। ਤੋ ਅਸੀਂ ਪਰਿਵਾਰ ਇੰਨਾ ਸਮਰੱਥ ਨਹੀਂ ਆ ਕਿ ਇੰਨਾ ਪੈਸਾ ਅਸੀਂ ਦੇ ਸਕੀਏ। ਇੰਡੀਆ ਦਾ 17 ਲੱਖ ਦੇ ਕਰੀਬ ਬਣਦਾ ਆ। ਮੈਂ ਸਰਕਾਰੀ, ਗੈਰ ਸਰਕਾਰੀ ਜਾਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਵੱਧ ਤੋਂ ਵੱਧ ਮਿਹਨਤ ਆਪਣੇ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਨੂੰ ਛੁਡਾ ਸਕਾਂ।
ਇਹ ਐਕਸੀਡੈਂਟ ਹੋਇਆ ਕਦੋਂ ਸੀਗਾ ਜੀ?
ਇਹ 25/8/2025 ਨੂੰ ਹੋਇਆ ਜੀ, ਸੋਮਵਾਰ ਨੂੰ।
25 ਅਗਸਤ 2025 ਨੂੰ।
2025 ਨੂੰ ਦੁਪਹਿਰ ਨੂੰ 3 ਕੁ ਵਜੇ ਦੇ ਕਰੀਬ ਹੋਇਆ ਜੀ।
ਤੇ ਕਿਹੜੀ ਜਗ੍ਹਾ ਹੋਇਆ ਸੀ?
ਇਹ ਉੱਥੇ ਸਪਿੰਨੀ ਚੌਂਕ ਹੈ ਅਬੂ ਧਾਬੀ ਦੇ ਵਿੱਚ, ਉੱਥੇ ਹੋਇਆ ਜੀ।
ਅਬੂ ਧਾਬੀ।
ਹਾਂਜੀ।
ਤੇ ਬੇਟੇ ਨੂੰ ਗਏ ਨੂੰ ਕਿੰਨਾ ਚਿਰ ਹੋ ਗਿਆ ਸੀ?
ਬੇਟੇ ਨੂੰ 6 ਮਹੀਨੇ ਹੋਏ ਸੀ ਗਏ ਨੂੰ।
6 ਮਹੀਨੇ।
ਹਾਂਜੀ ਹਾਂ।
ਤੇ ਉੱਥੋਂ ਜੋ ਇੱਥੋਂ ਲੀਗਲੀ ਪ੍ਰੋਪਰ ਜੋ ਦਸਤਾਵੇਜ਼ ਬਣਦੇ, ਉਸ ਹਿਸਾਬ ਨਾਲ ਗਿਆ ਸੀ ਪੂਰੇ?
ਹਾਂਜੀ ਹਾਂਜੀ, ਬਿਲਕੁਲ ਵੀਜ਼ੇ ਤੇ ਗਿਆ ਸੀਗਾ।
ਠੀਕ ਹੈ ਜੀ।
ਡਰਾਈਵਰ ਵੀਜ਼ੇ ਤੇ ਗਿਆ ਸੀ।
ਡਰਾਈਵਿੰਗ ਵੀਜ਼ੇ।
ਲਾਇਸੈਂਸ ਉੱਥੇ ਬਣਾ ਕੇ ਪਹਿਲੀ ਟਰਾਈ ਪਾਸ ਹੋ ਕੇ ਤੇ ਉਹਨੇ ਲਾਇਸੈਂਸ ਬਣਾ ਲਿਆ ਸੀ।
ਠੀਕ ਹੈ ਜੀ। ਤੇ ਦੂਸਰੀ ਗੱਲ ਹੈਗੀ ਕਿ ਜਿਹੜਾ ਕਿ ਉਹ ਜਿਹੜਾ ਮਰਨ ਵਾਲਾ ਬੰਦਾ ਵਾ, ਉਹ ਉੱਥੇ ਦਾ ਹੀ ਸੀ, ਦੁਬਈ ਦਾ ਹੀ ਸੀ?
ਨਹੀਂ, ਉਹ ਵੀ ਪੰਜਾਬ ਦਾ ਸੀ, ਲੇਕਿਨ ਉਹਦਾ ਜ਼ਿਆਦਾ ਸਾਨੂੰ ਨਹੀਂ ਪਤਾ ਕਿਹੜੇ ਪਿੰਡ ਤੋਂ ਹੈ, ਕਿੱਦਾਂ ਹੈ, ਕਿਸ ਤਰ੍ਹਾਂ ਨਹੀਂ।
ਤੇ ਜਿਹੜੀ ਉਹਦਾ ਜਿਹੜਾ ਜਦੋਂ ਡੈਥ ਹੋ ਗਈ ਆ, ਤਾਂ ਉਹਦੇ ਵਿੱਚ ਕਾਜ਼ੀ ਨੇ, ਜੋ ਉੱਥੇ ਦੇ ਮੌਕੇ ਦਾ ਜੱਜ ਸੀ, ਉਹਨੇ ਮਤਲਬ ਆਪਣੇ ਬੱਚੇ ਨੂੰ ਇਨੋਸੈਂਟ ਪਾਇਆ, ਮਤਲਬ?
ਹਾਂਜੀ ਹਾਂ, ਬਿਲਕੁਲ ਬੇਗੁਨਾਹ ਪਾਇਆ। ਉਹਨਾਂ ਨੇ ਕਿਹਾ ਵੀ ਤੇਰੀ ਕੋਈ ਗੁਨਾਹ ਨਹੀਂ ਹੈ, ਲੇਕਿਨ ਬੰਦਾ ਮਰਨ ਕਰਕੇ ਜਿਹੜੀ ਹੈ ਇਹ ਇੱਥੇ ਦੇਸ਼ ਦਾ ਕਾਨੂੰਨ ਹੈ ਵੀ ਬਲੱਡ ਮਨੀ ਦੇਣੀ ਪੈਂਦੀ ਹੈ। ਉਹ 70% ਜਿਹੜੀ ਹੈ, 70,000 ਦਰਾਮ ਜਿਹੜਾ ਸਾਡੇ ਬੇਟੇ ਨੂੰ ਪਾਇਆ ਉਹਨੇ, 30% ਜਿਹੜੀ ਪਾਈ ਹੈ।
ਯਾਨੀ ਜਿੰਨੀ ਉਹਨੂੰ ਕੰਪਨਸੇਸ਼ਨ ਦੇਣੀ ਹੈ ਮਰਨ ਵਾਲੇ ਪਰਿਵਾਰ ਨੂੰ, ਉਹਦਾ 30% ਤੁਹਾਨੂੰ ਦੇਣਾ ਪਏਗਾ, 70% ਉੱਥੇ ਦੀ ਗਵਰਨਮੈਂਟ ਪੇ ਕਰੇਗੀ।
30% ਸਾਨੂੰ ਦੇਣਾ ਹਾਂ, ਗਵਰਨਮੈਂਟ ਜਾਂ ਕੋਈ ਵੀ ਪੇ ਕਰੂਗਾ।
ਤੇ ਪਰਿਵਾਰ ਦੀ ਤੁਹਾਡੀ ਆਪਣੀ ਸਥਿਤੀ ਕੀ ਆ, ਉਹ 30% ਜਿਹੜਾ 17 ਲੱਖ ਰੁਪਏ ਬਣਦਾ ਦੇਣ?
ਸਾਡੀ ਤਾਂ ਸਥਿਤੀ ਬਹੁਤ ਆਰਥਿਕ ਬਹੁਤ ਮਾੜੀ ਹੈ, ਇਸ ਕਰਕੇ ਅਸੀਂ ਇੰਨਾ ਪੈਸਾ ਨਹੀਂ ਦੇ ਸਕਦੇ। ਚਲੋ ਜੇ ਲੱਖ 2 ਲੱਖ ਰੁਪਏ ਹੁੰਦਾ ਕਿਸੇ ਤੋਂ ਫੜ ਕੇ, ਕਿਉਂਕਿ ਮੈਂ ਤਾਂ ਪਹਿਲਾਂ ਵੀ ਇਹਨੂੰ ਬੱਚੇ ਨੂੰ ਭੇਜਿਆ ਤਾਂ ਲੋਕਾਂ ਤੋਂ ਪੈਸੇ ਫੜ ਕੇ ਭੇਜਿਆ ਸੀ।
ਤਾਂ ਹੁਣ ਤਾਂ ਮੇਰੀ ਬਹੁਤ ਮਾੜੀ ਹਾਲਤ ਹੈ ਜੀ।
ਆਪਣੀ ਜਿਹੜੀ ਤੁਸੀਂ ਜੋ ਵੀ ਹੈ ਮੁਸ਼ਕਲ ਸਰਕਾਰੀ ਦਰਬਾਰੇ ਪਹੁੰਚਾਈ ਕਿਸੇ ਤੱਕ?
ਜੀ ਹਾਂਜੀ, ਪਹੁੰਚਾਈ ਹੈ ਜੀ, ਸਰਕਾਰ ਦੁਆਰਾ ਵੀ ਪਹੁੰਚਾਈ। ਸਾਡਾ ਕੋਈ ਹਜੇ ਸਾਡੇ ਨਾਲ ਕੋਈ ਮਦਦ ਨਹੀਂ ਕੀਤੀ।
ਮਤਲਬ ਫਿਲਹਾਲ ਤੁਹਾਨੂੰ ਮਤਲਬ ਇਸ ਜੋ ਲੋੜੀਂਦੀ ਮਦਦ ਆ, ਉਹਦੇ ਵਾਸਤੇ ਆਰਥਿਕ ਸਹਾਇਤਾ ਕੋਈ ਨਹੀਂ ਹੋਈ?
ਨਹੀਂ, ਕੋਈ ਨਹੀਂ ਹਜੇ ਤੱਕ ਕੋਈ।
ਤੇ ਆਪਣਾ ਇੱਕ ਵਾਰ ਨੰਬਰ ਬੋਲ ਦਿਓ ਤਾਂ ਜੋ ਕਿ ਜੇ ਕੋਈ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੇ ਤਾਂ ਤੁਹਾਡੇ ਫੋਨ ਤੇ ਗੱਲ ਕਰ ਸਕੇ। ਬੜਾ ਹੌਲੀ ਹੌਲੀ ਜਰਾ ਬੋਲਣਾ।
ਹਾਂਜੀ, 97791।
97791।
31167।
31167।
ਹਾਂਜੀ, ਹਾਂ।
ਸੋ ਇਹਨਾਂ ਦੇ ਪਰਿਵਾਰ ਦੀ ਜੇਕਰ ਕੋਈ ਮਦਦ ਕਰਨਾ ਚਾਹੁੰਦਾ ਜਾਂ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਕਿ ਵੀ ਉੱਥੋਂ ਦੇ ਨਿਯਮਾਂ ਅਨੁਸਾਰ ਇਹਨਾਂ ਨੂੰ ਜੋ ਆਰਥਿਕ ਬੋਝ ਇਹਨਾਂ ਤੇ ਪੈ ਰਿਹਾ, ਉਹਦੇ ਵਿੱਚ ਕੋਈ ਰਿਲੈਕਸੇਸ਼ਨ ਕਰਾ ਸਕਦਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਵਾ। ਨੰਬਰ ਇਹਨਾਂ ਨੇ ਬੋਲ ਕੇ ਦੱਸ ਦਿੱਤਾ, ਬਾਕੀ ਸਕਰੀਨ ਦੇ ਹੇਠਾਂ ਫਿਰ ਲਿਖ ਦਿੱਤਾ ਹੈ। ਸੋ ਇਹ ਜੋ ਗੱਲਬਾਤ ਤੁਹਾਡੀ ਕਰਾਈ ਹੈ, ਨੰਬਰਦਾਰ ਦਵਿੰਦਰ ਜੀ ਆ, ਕਸਬਾ ਸੈਲਾ ਖੁਰਦ ਆ, ਤਹਿਸੀਲ ਗੜ੍ਹਸ਼ੰਕਰ ਆ, ਜ਼ਿਲ੍ਹਾ ਹੁਸ਼ਿਆਰਪੁਰ ਆ, ਪੰਜਾਬ ਦੇ ਆ। ਪਰਿਵਾਰ ਬੇਹੱਦ ਲੋੜਵੰਦ ਆ। ਜੇਕਰ ਕੋਈ ਵੀ ਇਹਨਾਂ ਦੀ ਇਸ ਦੁੱਖ ਦੀ ਘੜੀ ਵਿੱਚ ਬਾਂਹ ਫੜੇਗਾ ਤਾਂ ਪਰਿਵਾਰ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਧੰਨਵਾਦ।